ਦਾ ਸੰਸਕਾਰ ਕੀਤਾ ਤਾਂ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ, ਤਾਂ ਮੂੰਹ ਉਹਦਾ ਖੂਨ ਨਾਲ ਭਰਿਆ ਪਿਆ ਸੀ ਉਹਦਾ। ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ, ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ? ਇੱਕ ਛੋਟਾ ਜਿਹਾ ਬੱਚਾ 5 ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਇਹਦਾ? ਮੈਨੂੰ ਮਾਰ ਦਿੰਦਾ ਮੇਰੇ ਪੁੱਤ।
ਇਸੇ ਹੀ ਧਰਤੀ ਦੀ ਹਿੱਕ ਤੋਂ ਸਦਾ ਇਨਕਲਾਬ ਉੱਠਦਾ ਹੈ, ਇਤਿਹਾਸ ਬਦਲ ਜਾਂਦਾ ਜਦੋਂ ਪੰਜਾਬ ਉੱਠਦਾ ਹੈ। ਸਤਿ ਸ੍ਰੀ ਅਕਾਲ ਪੰਜਾਬੀਓ, ਉਮੀਦ ਆ ਤੁਹਾਡੀ ਚੜ੍ਹਦੀ ਕਲਾ ਹੋਵੇਗੀ ਅਤੇ ਅਸੀਂ ਵੀ ਪ੍ਰਮਾਤਮਾ ਅੱਗੇ ਤੁਹਾਡੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ। ਸੋ ਦੋਸਤੋ, ਜੇਕਰ ਦੇਖਿਆ ਜਾਵੇ ਤਾਂ ਇਸ ਸਮਾਜ ਦੇ ਵਿੱਚ ਚੰਗੇ ਇਨਸਾਨਾਂ ਦੀ ਵੀ ਕੋਈ ਕਮੀ ਨਹੀਂ, ਪਰ ਕਈ ਵਾਰ ਰਾਖਸ਼ ਬੁੱਧੀ ਵਾਲੇ ਲੋਕ, ਅਜਿਹੀ ਗੰਦੀ ਮੱਤ ਵਾਲੇ ਲੋਕ ਕੋਈ ਅਜਿਹੀ ਘਟਨਾ ਨੂੰ ਅੰਜਾਮ ਦੇ ਦਿੰਦੇ ਆ, ਜਿਸ ਨਾਲ ਕਿ ਸਾਰੀ ਇਨਸਾਨੀਅਤ ਨੂੰ ਸ਼ਰਮਸਾਰ ਹੋਣਾ ਪੈ ਜਾਂਦਾ। ਸੋ ਅਜਿਹੀ ਹੀ ਘਟਨਾ ਵਾਪਰੀ ਆ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਕਿ ਇੱਕ ਪ੍ਰਵਾਸੀ ਵੱਲੋਂ 5 ਸਾਲ ਦੇ ਬੱਚੇ ਨਾਲ ਬਲਾਤਕਾਰ ਕਰਨ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ ਅਤੇ ਉਸ ਦੀ ਲਾਸ਼ ਸਿਵਿਆਂ ਦੇ ਵਿੱਚ ਸਿੱਟ ਦਿੱਤੀ ਗਈ। ਦੱਸਿਆ ਜਾ ਰਿਹਾ ਕਿ ਬੱਚਾ ਹਰਵੀਰ ਸਿੰਘ ਆਪਣੀ ਭੈਣ ਦੇ ਨਾਲ ਗੁਰਦੁਆਰਾ ਸਾਹਿਬ ਜਾ ਰਿਹਾ ਸੀ ਅਤੇ ਰਸਤੇ ਦੇ ਵਿੱਚੋਂ ਉਸ ਭਈਏ ਵੱਲੋਂ ਉਸ ਨੂੰ ਕਿਡਨੈਪ ਕਰ ਲਿਆ ਗਿਆ। ਮਾਪਿਆਂ ਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਕੁਝ ਸਮੇਂ ਬਾਅਦ ਪਤਾ ਲੱਗਿਆ ਕਿ ਬੱਚੇ ਦਾ ਜਿਹੜਾ ਕਿ ਕਤਲ ਕਰ ਦਿੱਤਾ ਗਿਆ। ਇਸ ਘਟਨਾ ਨੂੰ ਸੁਣਨ ਤੋਂ ਬਾਅਦ ਸਮੁੱਚੇ ਜਗਤ ਦੇ ਹਿਰਦੇ ਨੂੰ ਠੇਸ ਜ਼ਰੂਰ ਪਹੁੰਚੀ ਹੋਵੇਗੀ, ਪਰ ਆਪਾਂ ਵੀ ਪੰਜਾਬੀ ਇਸ ਲਈ ਕਾਫੀ ਜ਼ਿੰਮੇਵਾਰ ਹਾਂ, ਕਾਫੀ ਹੱਦ ਤੱਕ ਜ਼ਿੰਮੇਵਾਰ ਹਾਂ। ਆਪਾਂ ਜ਼ਿੰਮੇਵਾਰ ਕਿਵੇਂ ਹਾਂ? ਕਿਉਂਕਿ ਕਈ ਘਰਾਂ ਦੇ ਵਿੱਚ ਅਸੀਂ ਦੇਖਿਆ ਕਿ ਭਈਏ ਜਿਹੜੇ ਕਿ ਇੰਨੇ ਕਾਬਜ਼ ਹੋ ਚੁੱਕੇ ਆ, ਉਹਨਾਂ ਦੀਆਂ ਫਰਿੱਜਾਂ ਦੇ ਵਿੱਚੋਂ ਦੁੱਧ ਲੱਸੀ ਚੱਕ ਕੇ ਵੀ ਆਪ ਪੀਂਦੇ ਆ। ਆਪਾਂ ਅਕਸਰ ਹੀ ਕਹਿ ਦਿੰਦੇ ਹਾਂ, ਅਕਸਰ ਹੀ ਆਪਾਂ ਨਾਅਰਾ ਦਿੰਦੇ ਹਾਂ, ਭਈਏ ਭਜਾਓ, ਪੰਜਾਬ ਬਚਾਓ। ਪਰ ਜਿਹੜਾ ਪੰਜਾਬ ਆਪਾਂ ਨੂੰ ਇੱਕ ਪਤਾ ਹੀ ਆ, ਖੇਤੀ ਪ੍ਰਧਾਨ ਸੂਬਾ, ਭਾਵੇਂ ਕਿ ਖੇਤੀ ਦੇ ਵਿੱਚ ਬਹੁਤ ਜ਼ਿਆਦਾ ਮਸ਼ੀਨੀਕਰਨ ਹੋ ਚੁੱਕਿਆ, ਪਰ ਜਿਹੜਾ ਕੰਮ ਲੇਬਰ ਨੇ ਹੱਥੀਂ ਕਰਨਾ, ਉਹ ਲੇਬਰ ਹੀ ਕਰ ਸਕਦੀ ਆ, ਉੱਥੇ ਮਸ਼ੀਨਾਂ ਕੰਮ ਨਹੀਂ ਕਰਦੀਆਂ। ਪੰਜਾਬ ਦੇ ਵਿੱਚੋਂ ਤਾਂ ਪੰਜਾਬੀ ਪਹਿਲਾਂ ਹੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਸੈੱਟ ਹੋ ਰਹੇ ਆ। ਇੱਥੇ ਪਹਿਲਾਂ ਹੀ ਬਹੁਤ ਘਰਾਂ ਨੂੰ ਜਿੰਦੇ ਲੱਗੇ ਪਏ ਆ। ਸੋ ਪੰਜਾਬੀਆਂ ਦੀ ਕਮੀ ਹੋਣ ਕਰਕੇ ਤਾਂ ਹੀ ਤਾਂ ਸਾਡੀਆਂ ਜਿਹੜੀਆਂ ਜ਼ਮੀਨਾਂ ਉੱਤੇ ਸਰਕਾਰ ਅੱਖ ਰੱਖਦੀ ਆ।
ਸੋ ਪੰਜਾਬੀਓ, ਆਪਾਂ ਬਾਹਰਲੇ ਦੇਸ਼ਾਂ ਦਾ ਰੁਝਾਨ ਘਟਾ ਕੇ ਸਭ ਤੋਂ ਪਹਿਲਾਂ ਆਪਣੇ ਪੰਜਾਬ ਨੂੰ ਸੰਭਾਲੀਏ ਅਤੇ ਇਹਨਾਂ ਭਈਆਂ ਨੂੰ ਉਸ ਜਗ੍ਹਾ 'ਤੇ ਹੀ ਰੱਖੀਏ ਜਿੱਥੇ ਕਿ ਇਹਨਾਂ ਦਾ ਹੱਕ ਬਣਦਾ, ਕਿਉਂਕਿ ਆਪਣੇ ਬਜ਼ੁਰਗ ਵੀ, ਆਪਣੇ ਬਾਬੇ ਦਾਦੇ ਵੀ ਖੇਤੀ ਦੇ ਨਾਲ ਸੰਬੰਧਿਤ ਰਹੇ ਆ। ਇਹ ਮਜ਼ਦੂਰ ਤਾਂ ਉਹਨਾਂ ਦੇ ਵੀ ਕੰਮ ਕਰਦੇ ਸੀ, ਪਰ ਉਸ ਟਾਈਮ ਅਜਿਹੀਆਂ ਘਟਨਾਵਾਂ ਕਦੇ ਵੀ ਸੁਣਨ ਨੂੰ ਨਹੀਂ ਮਿਲੀਆਂ। ਪਰ ਅੱਜ ਕੱਲ੍ਹ ਦੇ ਸਮੇਂ ਵਿੱਚ ਨਿੱਤ ਆਪਾਂ ਕੋਈ ਨਵੀਂ ਅਜਿਹੀ ਘਟਨਾ ਸੁਣਦੇ ਹਾਂ ਜੋ ਕਿ ਦਿਲ ਦਹਿਲਾਉਣ ਵਾਲੀ ਹੁੰਦੀ ਆ। ਸੋ ਆਪਾਂ ਇਹਨਾਂ ਭਈਆਂ ਨੂੰ ਆਪਣੇ ਚੁੱਲ੍ਹੇ ਚੌਂਕਿਆਂ ਤੱਕ ਨਾ ਆਉਣ ਦਈਏ, ਇਹਨਾਂ ਨੂੰ ਆਪਾਂ ਆਪਣੇ ਕੰਮ ਤੱਕ ਹੀ ਸੀਮਿਤ ਰੱਖੀਏ। ਸੋ ਸਰਕਾਰਾਂ ਨੂੰ ਵੀ ਚਾਹੀਦਾ, ਜਿਵੇਂ ਕਿ ਸਾਡੇ ਗਵਾਂਢੀ ਸਟੇਟ ਹਿਮਾਚਲ ਦੇ ਵਿੱਚ ਆ, ਉੱਥੇ ਕੋਈ ਬਾਹਰਲੀ ਸਟੇਟ ਦਾ ਬੰਦਾ ਨਾ ਤਾਂ ਜ਼ਮੀਨ ਖਰੀਦ ਸਕਦਾ, ਨਾ ਹੀ ਕਿਸੇ ਦਾ ਆਧਾਰ ਕਾਰਡ ਜਾਂ ਕੋਈ ਹੋਰ ਪ੍ਰੂਫ ਬਣ ਸਕਦਾ। ਸੋ ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਚਾਹੀਦਾ। ਸੋ ਇੱਕ ਆਪਣੇ ਪਿੰਡਾਂ ਦੇ ਵਿੱਚ ਆਹ ਜਿਹੜੇ ਘੜੰਮ ਚੌਧਰੀ ਹੁੰਦੇ ਆ, ਉਹ ਆਪਣੀਆਂ ਵੋਟਾਂ ਦੀ ਖਾਤਰ ਇਹਨਾਂ ਭਈਆਂ ਦੀਆਂ ਵੋਟਾਂ ਵੀ ਬਣਾ ਦਿੰਦੇ ਆ। ਸੋ ਅਜਿਹੇ ਕੰਮਾਂ ਤੋਂ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਪੰਜਾਬ ਨੂੰ ਜਦੋਂ ਵੀ ਕੋਈ ਵਿਪਤਾ ਪਈ ਆ ਤਾਂ ਪੰਜਾਬ ਦੇ ਨਾਲ ਪੰਜਾਬ ਹੀ ਖੜ੍ਹਦਾ, ਪਰ ਦੇਖਿਆ ਜਾਵੇ ਤਾਂ ਪੰਜਾਬੀਆਂ ਦੀਆਂ ਲੱਤਾਂ ਵੀ ਪੰਜਾਬੀ ਹੀ ਖਿੱਚਦੇ ਆ, ਕਿਉਂਕਿ ਪਿੰਡਾਂ ਦੇ ਵਿੱਚ ਇਹਨਾਂ ਭਈਆਂ ਦੀਆਂ ਵੋਟਾਂ ਬਣਾ ਦੇਣੀਆਂ, ਇਹ ਵੀ ਲੱਤਾਂ ਖਿੱਚਣ ਵਾਲਾ ਕੰਮ ਹੀ ਹੁੰਦਾ। ਸੋ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਇਸ ਭੇੜੀਏ ਕਿਸਮ ਦੇ ਇਨਸਾਨ ਨੂੰ ਕੋਈ ਅਜਿਹੀ ਸਜ਼ਾ ਦਿੱਤੀ ਜਾਵੇ ਜਿਸ ਦੇ ਨਾਲ ਸਮਾਜ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਹੋਵੇ, ਤਾਂ ਜੋ ਕੋਈ ਵੀ ਇਨਸਾਨ ਅਜਿਹੀ ਘਟਨਾ ਕਰਨ ਤੋਂ ਪਹਿਲਾਂ 100 ਵਾਰ ਸੋਚੇ। ਅਤੇ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਣਾ ਭਵਿੱਖ ਬਣਾਈਏ, ਵੱਡੇ ਅਫਸਰ ਬਣੀਏ, ਤਾਂ ਜੋ ਆਪਾਂ ਆਪਣੇ ਪੰਜਾਬ ਨੂੰ ਖੁਦ ਸੰਭਾਲ ਸਕੀਏ। ਧੰਨਵਾਦ।